Hello ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ ETT 5994 ਭਰਤੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਜੋ ਹੈ ਕੇਸ ਫਾਈਲ ਕੀਤਾ ਗਿਆ ਸੀ, ਉਹ ਡਿਸਮਿਸ ਕਰ ਦਿੱਤਾ ਗਿਆ, ਲੇਕਿਨ ਇੱਕ ਨਵਾਂ ਜੋ ਹੈ ਕੇਸ ਉਹ ਲੱਗ ਚੁੱਕਾ ਹੈ। ਸੋ ਕਿਹੜਾ ਕੇਸ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਇਹ ਤੁਹਾਡੇ ਸਾਹਮਣੇ ਜੋ ਹੈ ਕੇਸ ਦੀ ਡਿਟੇਲ ਹੈ, ਜਿਸ ਦਾ ਜੋ ਮੇਨ ਕੇਸ ਹੈ ਉਹ CWP 1819 2023 ਹੈ ਔਰ ਕੰਟੈਂਪਟ ਆਫ ਕੋਰਟ ਲੱਗਿਆ, ਜਿਸ ਦਾ ਨੰਬਰ ਹੈ 25023 2024 ਔਰ ਇਸ ਨੂੰ 26 ਜੁਲਾਈ 2024 ਨੂੰ ਰਜਿਸਟਰ ਕੀਤਾ ਗਿਆ ਔਰ 19 ਜੁਲਾਈ 2024 ਜੋ ਹੈ ਇਸ ਦੀ ਤਰੀਕ ਹੈ ਔਰ ਪਾਰਟੀ ਜੋ ਹੈ ਰੁਚੀ ਰਾਣੀ versus State of Punjab and other ਹੈ ਔਰ ਐਡਵੋਕੇਟ ਜੋ ਹੈ ਗਗਨ ਪ੍ਰਦੀਪ ਐਸ ਬਾਲ ਨੇ। ਔਰ ਇਸ ਦੀ ਹੀਅਰਿੰਗ ਜੋ ਹੈ ਕੋਰਟ ਨੰਬਰ 27 ਦੇ ਵਿੱਚ ਸੀਰੀਅਲ ਨੰਬਰ 127 ਦੇ ਉੱਪਰ ਹੋਏਗੀ 29 ਜੁਲਾਈ ਨੂੰ। ਸੋ ਇਹ ਵੱਡੀ ਅਪਡੇਟ ਆਈ ਹੈ ETT 5994 ਭਰਤੀ ਨੂੰ ਲੈ ਕੇ। ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ ਔਰ ETT 5994 ਭਰਤੀ ਨਾਲ ਸੰਬੰਧਿਤ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.